ਕਪੂਰਥਲਾ ਵਿਖੇ ਡਿਊਟੀ ਤੇ ਤੈਨਾਤ ਸਰਹਿੰਦ ਨਿਵਾਸੀ ਹੌਲਦਾਰ ਫੌਜੀ ਨੂੰ ਅਟੈਕ ਆਉਣ ਦੇ ਨਾਲ ਸ਼ਹੀਦ ਹੋ ਗਿਆ। ਸ਼ਹੀਦ ਫੌਜੀ ਜਵਾਨ ਦੀ ਮ੍ਰਿਤਕ ਦੇਹ ਜਦੋਂ ਬਕਸੇ ਦੇ ਵਿੱਚ ਬੰਦ ਹੋ ਕੇ ਸਰਹੰਦ ਦੇ ਪ੍ਰੀਤਨਗਰ ਪਹੁੰਚੀ ਹੈ ਤਾਂ ਮਾਹੌਲ ਕਾਫੀ ਭਾਵੁਕ ਹੋ ਗਿਆ। ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਦੱਸ ਦਈਏ ਕਿ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਸ਼ਮਸ਼ਾਨ ਘਾਟ ਦੇ ਵਿੱਚ ਮ੍ਰਿਤਕ ਫੌਜੀ ਜਗਬੀਰ ਸਿੰਘ ਚੀਮਾ ਦਾ ਫੌਜ ਦੀ ਟੁਕੜੀ ਦੇ ਵੱਲੋਂ ਸਲਾਮੀ ਦੇ ਕੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਸ਼ਹੀਦ 38 ਸਾਲਾ ਫੌਜੀ ਜਗਬੀਰ ਸਿੰਘ ਚੀਮਾ, ਜੋ ਕਿ 2004 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਤੇ 27 ਸਤੰਬਰ ਨੂੰ ਸ਼ਹੀਦ ਹੋ ਗਿਆ, ਜਿਸ ਦੇ ਤਿੰਨ ਬੱਚੇ ਨੇ। 6 ਮਹੀਨੇ ਪਹਿਲਾਂ ਸ਼ਹੀਦ ਫੌਜੀ ਜਵਾਨ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ ਅਤੇ ਇਸ ਮੌਕੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਸ਼ਹੀਦ ਦੇ ਪਰਿਵਾਰ ਨੂੰ ਦਿਲਾਸਾ ਦੇਣ ਪਹੁੰਚੇ ਨੇ ਅਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਸ਼ਹੀਦ ਹੌਲਦਾਰ ਫੌਜੀ ਜਗਬੀਰ ਸਿੰਘ ਚੀਮਾ ਵਿਆਹਿਆ ਹੋਇਆ ਸੀ, ਜਿਸ ਦੇ ਕੋਲ ਇੱਕ 12 ਅਤੇ 10 ਸਾਲਾ ਲੜਕੀ ਅਤੇ 2 ਸਾਲ ਦਾ ਇੱਕ ਲੜਕਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਜੋ ਵੀ ਪਰਿਵਾਰ ਨੂੰ ਮਦਦ ਮਿਲ ਸਕਦੀ ਹੋਵੇਗੀ, ਉਹ ਜ਼ਰੂਰ ਦਵਾਈ ਜਾਵੇਗੀ।
ਇੱਕ ਸਾਡਾ ਭਰਾ ਜਗਵੀਰ ਸਿੰਘ, ਜਿਹੜਾ ਕਿ ਹੌਲਦਾਰ ਸੀ ਫੌਜ 'ਚ, ਕਪੂਰਥਲਾ ਕੰਟੋਨਮੈਂਟ ਸੀ, ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਸ਼ਹੀਦ ਹੋਇਆ ਡਿਊਟੀ ਤੇ ਆਪਣੀ ਤੇ। ਬਹੁਤ ਦੁੱਖ ਦੀ ਗੱਲ ਹੈ। ਔਰ ਇਹ ਪਰਿਵਾਰ ਪਹਿਲਾਂ ਵੀ 6 ਮਹੀਨੇ ਪਹਿਲਾਂ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਔਰ ਅੱਜ ਛੋਟੇ ਛੋਟੇ ਬੱਚੇ ਆ, ਉਹਨਾਂ ਦੀ ਵਾਈਫ ਸਾਡੀ ਭੈਣ ਮਾਤਾ, ਮੈਂ ਮਿਲ ਕੇ ਆਇਆ। ਬੜਾ ਦੁਖਦਾਈ ਸਮਾਂ ਹੈ। ਇਹ ਸਮਾਂ ਐਸਾ ਹੁੰਦਾ ਹੈ ਕਿ ਸਿਰਫ ਦੁੱਖੇ ਬਣਾਇਆ ਜਾ ਸਕਦਾ, ਬਾਕੀ ਕੁਝ ਕੀਤਾ ਨਹੀਂ ਜਾ ਸਕਦਾ, ਪਰਮਾਤਮਾ ਦਾ ਭਾਣਾ ਹੁੰਦਾ ਹੈ। ਔਰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸਾਡੀ ਭੈਣ ਨੂੰ ਵਿਸ਼ਵਾਸ ਦਿਵਾਉਂਦੇ ਕਿ ਦੇਖੋ, ਇਹ ਤਾਂ ਵਾਹਿਗੁਰੂ ਦਾ ਭਾਣਾ, ਮੰਨਣਾ ਪੈਣਾ। ਪੰਜਾਬ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਜੋ ਉਹ ਸਾਰੀਆਂ ਦਵਾਵਾਂਗੇ ਬੱਚਿਆਂ ਨੂੰ, ਚਾਹੇ ਨੌਕਰੀ ਦੀ ਗੱਲ, ਨੌਕਰੀ ਦਾ ਵੀ ਬਿਲਕੁਲ ਇੰਤਜ਼ਾਮ ਕਰਕੇ ਦੇਵਾਂਗੇ। ਪਰ ਅਸਲ ਸੱਚ ਇਹ ਕਿ ਆਪਾਂ ਮੋੜ ਨਹੀਂ ਸਕਦੇ, ਜਗਵੀਰ ਨੂੰ ਮੋੜ ਨਹੀਂ ਸਕਦੇ। ਇਹ ਤਾਂ ਛੋਟੀਆਂ ਗੱਲਾਂ ਰਹਿ ਜਾਂਦੀਆਂ ਪਿੱਛੇ, ਜੋ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਲੇਕਿਨ ਸਾਡਾ ਉਹ ਭਰਾ ਜਿਹੜਾ ਦੇਸ਼ ਲਈ ਸ਼ਹਾਦਤ ਹੋਇਆ, ਉਹਨੂੰ ਸਲਾਮ ਕਰਦੇ ਆ।
ਅੱਜ ਬਹੁਤ ਹੀ ਭਰੇ ਮਨ ਦੇ ਨਾਲ ਆਪ ਸਭ ਨੂੰ ਦੱਸਦਾ ਕਿ ਸਾਡੇ ਇਲਾਕੇ ਦਾ ਇੱਕ ਨੌਜਵਾਨ ਜਗਵੀਰ ਸਿੰਘ ਚੀਮਾ, ਜੋ ਕਿ ਆਰਮੀ ਦੇ ਵਿੱਚ ਮੁਲਾਜ਼ਮ ਸਨ, ਦਫੇਦਾਰ ਹੌਲਦਾਰ ਆਪਣਾ ਕਪੂਰਥਲੇ ਉਹਨਾਂ ਦੀ ਬਤੌਰ ਡਿਊਟੀ ਚੱਲ ਰਹੀ ਸੀ ਤੇ ਉਸ ਦੌਰਾਨ ਡਿਊਟੀ ਦੇ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਉਣ ਕਰਕੇ ਅਕਾਲ ਚਲਾਣਾ ਕਰ ਗਏ ਤੇ ਛੋਟੇ ਛੋਟੇ ਤਿੰਨ ਬੱਚੇ ਨੇ, ਜਿਸ 'ਚ ਦੋ ਬੇਟੀਆਂ ਤੇ ਇੱਕ ਸਾਲ ਡੇਢ ਸਾਲ ਦਾ ਉਹਨਾਂ ਦਾ ਬੇਟਾ ਹੈ। ਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਰੋਸ ਪਾਇਆ ਜਾ ਰਿਹਾ ਹੈ ਤੇ ਇੱਕ ਨੌਜਵਾਨ ਦੀ ਇਸ ਤਰ੍ਹਾਂ ਅਚਾਨਕ ਚਲੇ ਜਾਣਾ ਇੱਕ ਬਹੁਤ ਮੰਦਭਾਗੀ ਖਬਰ ਹੈ, ਸਾਡੇ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ। ਸਾਡੇ ਸਾਰੇ ਇਲਾਕੇ ਦੇ ਵਿੱਚ ਪ੍ਰੀਤਨਗਰ ਬਸੀ ਰੋਡ ਸਰਹੰਦ ਦੇ ਉਹਨਾਂ ਦਾ ਨਿਵਾਸ ਸੀਗਾ ਤੇ ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਧੰਨਵਾਦ ਕਰਦਾ।
Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।